ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਗੱਲਬਾਤ ਕਰਦੇ ਹਾਂ ਪੂਸਾ ਬਾਸਮਤੀ 1886। ਪੂਸਾ ਬਾਸਮਤੀ 1886 ਜਿਹੜੀ ਕਿ ਦਿੱਲੀ ਦੁਆਰਾ ਇਹ ਪ੍ਰਮਾਣਿਤ ਬੀਜ ਹੈ। ਇਹ ਵਾਲਾ ਬੀਜ ਜੋ ਤੁਸੀਂ ਸਾਡੇ ਖੇਤ ਦੇ ਵਿੱਚ ਦੇਖ ਰਹੇ ਹੋ, ਇਹ 1886 ਦੀ ਸਿੱਧੀ ਬਿਜਾਈ ਕੀਤੀ ਹੋਈ ਹੈ। ਕਿਸਾਨ ਵੀਰੋ, ਇੱਥੇ ਕਈ ਗੱਲਾਂ ਨੇ ਜਿਹੜੀਆਂ ਤੁਹਾਡੇ ਨਾਲ ਅੱਜ ਸਾਂਝੀਆਂ ਕਰਨੀਆਂ ਜ਼ਰੂਰੀ ਨੇ, ਕਿਉਂਕਿ ਕਿਸਾਨ ਵੀਰ ਹੁਣ ਫੋਨ ਕਰਨਗੇ ਸਪਰੇਅ ਕਿਹੜੀ ਕਰਨੀ ਹੈ ਔਰ ਬੜੀਆਂ ਚੀਜ਼ਾਂ ਜਿਹੜੀਆਂ ਉਹ ਸਾਡੇ ਕੋਲ ਪੁੱਛਣਗੇ। ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਇਹ ਪੂਸਾ ਬਾਸਮਤੀ 1886 ਦਾ ਤੁਸੀਂ ਖੇਤ ਦੇਖ ਰਹੇ ਹੋ, ਇਹ ਸਾਡਾ ਸਿੱਧੀ ਬਿਜਾਈ ਵਾਲਾ ਖੇਤ ਹੈ, ਬੀਜ ਵਾਲਾ ਖੇਤ ਹੈ। ਕਿਸਾਨ ਵੀਰੋ, ਪਿਛਲੇ ਸਾਲ ਦਾ ਡਾਟਾ ਜਿਹੜਾ ਨਿਕਲ ਕੇ ਆਇਆ ਸੀ ਸਾਡੇ ਕੋਲ, ਕਿਉਂਕਿ ਪਿਛਲੀ ਵਾਰ ਵੀ ਅਸੀਂ 1886 ਦਾ ਬੀਜ ਵੇਚਿਆ, ਇਸ ਵਾਰ ਵੀ ਅਸੀਂ 1886 ਦਾ ਬੀਜ ਬਹੁਤ ਵੇਚਿਆ। ਤਾਂ ਡਾਟਾ ਨਿਕਲ ਕੇ ਆਇਆ ਕਿ ਜਿਹੜੇ ਕਿਸਾਨ ਵੀਰਾਂ ਨੇ ਪਿਛਲੇ ਸਾਲ ਸਿੱਧੀ ਬਿਜਾਈ ਕਰੀ ਸੀ, ਉਹਨਾਂ ਦੇ 30-30 ਕੁਇੰਟਲ ਜਿਹੜਾ ਝਾੜ ਆਇਆ ਸੀ ਇੱਕ ਕਿੱਲੇ ਦੇ ਹਿਸਾਬ ਨਾਲ। ਇਹ ਜਿਹੜੇ ਕਿਸਾਨਾਂ ਦੇ ਡਾਟਾ ਅਸੀਂ ਦੇਖੇ ਨੇ, ਬਹੁਤ ਕਿਸਾਨਾਂ ਨੇ ਸਾਨੂੰ ਫੋਨ ਕਰਕੇ ਕਿਹਾ ਹੈ ਔਰ ਕਈ ਕਿਸਾਨਾਂ ਨੇ ਸਾਨੂੰ ਫੋਨ ਕਰਕੇ ਇਹ ਵੀ ਕਿਹਾ ਹੈ ਕਿ 1886 ਸਾਡੀ 50 ਮਣ, 55 ਮਣ, 60 ਮਣ ਐਵੇਂ ਵੀ ਨਿਕਲੀ ਹੈ। ਉਹ ਉਹਨਾਂ ਕਿਸਾਨ ਵੀਰਾਂ ਦੀ ਨਿਕਲੀ ਹੈ ਜਿਨ੍ਹਾਂ ਨੇ ਟਰਾਂਸਪਲਾਂਟ ਕੀਤਾ, ਮਤਲਬ ਕਿ ਪਨੀਰੀ ਬੀਜ ਕੇ, ਪਨੀਰੀ ਪੱਟ ਕੇ ਫਿਰ ਖੇਤ ਦੇ ਵਿੱਚ ਲਾਈ, ਉਹਨੂੰ ਟਰਾਂਸਪਲਾਂਟ ਕਹਿੰਦੇ ਨੇ। ਅਤੇ ਜਿਨ੍ਹਾਂ ਨੇ ਸਿੱਧੀ ਬਿਜਾਈ ਕਰੀ ਹੈ, ਉਹਨਾਂ ਦੇ ਬਹੁਤ ਸੋਹਣਾ ਝਾੜ ਆਇਆ। ਹੁਣ ਇਸ ਵਾਰ ਦੀ ਗੱਲ ਕਰਦੇ ਹਾਂ, ਜਿਹੜੇ ਕਿਸਾਨ ਵੀਰਾਂ ਨੇ ਇਸ ਵਾਰ ਵੀ 1886 ਸਿੱਧੀ ਬਿਜਾਈ ਕਰੀ ਹੈ, ਨਾ ਤਾਂ ਉਹਨਾਂ ਦੇ ਝੰਡਾ ਆਇਆ, ਠੀਕ ਹੈ, ਅਤੇ ਉਹਨਾਂ ਦੇ ਖੇਤ ਦੇ ਵਿੱਚ ਬਹੁਤ ਸੋਹਣੀ ਖੜ੍ਹੀ ਹੈ। ਜਿਹੜੇ ਕਿਸਾਨ ਵੀਰਾਂ ਨੇ ਇਸ ਵਾਰ ਵੀ ਚਾਹੇ ਉਹ ਕਿਤੋਂ ਵੀ ਬੀਜ ਲਿਆ, ਸਾਡੇ ਤੋਂ ਬੀਜ ਲਿਆ, ਚਾਹੇ ਯੂਨੀਵਰਸਿਟੀ ਤੋਂ ਲਿਆ ਜਾਂ ਕਿਸੇ ਕੰਪਨੀ ਤੋਂ ਬੀਜ ਲਿਆ, ਟਰਾਂਸਪਲਾਂਟ ਕੀਤਾ, ਉਹਦੇ ਵਿੱਚ ਬਖਾਨੀ ਦੀ ਸ਼ਿਕਾਇਤ ਹੈਗੀ ਹੈ, ਕਿੱਲੇ ਦੇ ਵਿੱਚ 100-150 ਬੂਟੇ ਹੈਗੇ ਨੇ। ਅਤੇ ਇਸ ਗੱਲ ਨੂੰ ਦੇਖਦੇ ਹੋਏ ਹੁਣ ਕਿਸਾਨ ਵੀਰ ਫੋਨ ਵੀ ਕਰ ਰਹੇ, ਖੇਤ ਦੇ ਵਿੱਚ ਕੀ ਪਾਈਏ, ਸਪਰੇਅ ਕਿਹੜੀ ਕਰਨੀ ਹੈ। ਤਾਂ ਕਿਸਾਨ ਵੀਰੋ, ਕੀ ਹੈ ਕਿ ਸਭ ਤੋਂ ਪਹਿਲਾਂ ਤਾਂ ਜਿਹੜਾ 1886 ਦਾ ਜਿਹੜਾ ਦਾਣਾ ਹੈ, ਕਿਸਾਨ ਵੀਰਾਂ ਦੇ ਖੇਤਾਂ ਦੇ ਵਿੱਚ ਕਾਲਾ ਪੈ ਜਾਂਦਾ। ਉਹਦਾ ਕਾਰਨ ਕੀ ਹੈ ਕਿ ਤੁਸੀਂ ਸਪਰੇਆਂ ਕਰਦੇ ਹੋ, ਵਧੀਆ ਵਧੀਆ ਸਪਰੇਆਂ ਕਰਦੇ ਹੋ, ਵਧੀਆ ਸਪਰੇਆਂ ਕਰਨ ਕਾਰਨ ਹੀ ਜਿਹੜਾ ਕਿ ਕਾਲਾ ਦਾਣਾ ਪੈ ਜਾਂਦਾ। ਜਾਂ ਜਿਹੜੇ ਕਿਸਾਨ ਵੀਰ ਲੇਟ ਤੱਕ ਯੂਰੀਆ ਜਾਂ ਕੋਈ ਹੋਰ ਮਟੀਰੀਅਲ ਪਾਉਂਦੇ ਰਹਿੰਦੇ ਨੇ, ਉਹਨਾਂ ਦੇ ਖੇਤਾਂ ਦੇ ਵਿੱਚ ਵੀ ਜਿਹੜਾ ਕਾਲਾ ਦਾਣਾ ਆਉਂਦਾ। ਹੁਣ ਕਈ ਕਿਸਾਨ ਵੀਰ ਕੀ ਕਹਿੰਦੇ ਨੇ, ਪੱਤਾ ਲਪੇਟ ਗੋਭ ਦੀ ਸੁੰਡੀ ਵਾਸਤੇ ਕੈਲਡਾਨ, ਕਾਰਟੈਪ, ਰੀਜੈਂਟ, ਫਰਟੇਰਾ ਇਹ ਚੀਜ਼ਾਂ ਵੀ ਪਾਉਂਦੇ ਨੇ। ਇਸ ਕਾਰਨ ਵੀ ਜਿਹੜਾ ਕਿ ਕਾਲੇ ਦਾਣਿਆਂ ਦੀ ਸਮੱਸਿਆ ਖੇਤ ਦੇ ਵਿੱਚ ਆਉਂਦੀ ਹੈ 1886 ਦੇ ਵਿੱਚ ਖਾਸ ਕਰ। ਅਤੇ ਪਹਿਲੀ ਗੱਲ ਤਾਂ ਕਿਸਾਨ ਵੀਰੋ, ਤੁਸੀਂ ਆਪਣੇ ਖੇਤ ਦੇ ਵਿੱਚ ਰੀਜੈਂਟ, ਕਾਰਟੈਪ, ਕੈਲਡਾਨ, ਫਰਟੇਰਾ ਇਹ ਜਿਹੜੀਆਂ ਜ਼ਹਿਰੀਲੀਆਂ ਦਵਾਈਆਂ ਨੇਗੀਆਂ ਪੱਤਾ ਲਪੇਟ ਜਾਂ ਗੋਭ ਦੀ ਸੁੰਡੀ ਵਾਸਤੇ ਤੁਸੀਂ ਪਾਉਂਦੇ ਹੋ, ਇਹ ਨਹੀਂ ਪਾਉਣੀਆਂ।
ਨੰਬਰ 2, ਜਿਹੜੀ ਤੁਸੀਂ ਸਪਰੇਅ ਕਰਨੀ ਹੈ 1886 ਨੂੰ, ਸਿਰਫ ਦੋ ਹੀ ਸਪਰੇਆਂ ਕਰਨੀਆਂ, ਦੂਜੀ ਸਪਰੇਅ ਤੋਂ ਬਿਨਾਂ ਤੀਜੀ ਸਪਰੇਅ ਵਿੱਚ ਮਿਕਸ ਨਹੀਂ ਕਰਨੀ। ਇਹ ਨਹੀਂ ਵੀ ਮਿਕਸ ਆਪਾਂ ਕਰ ਨਹੀਂ ਸਕਦੇ, ਮਿਕਸ ਇਸ ਕਰਕੇ ਨਹੀਂ ਕਰਨੀ ਕਿਉਂਕਿ ਇਹਨੂੰ ਜ਼ਿਆਦਾ ਸਪਰੇਆਂ ਦੀ ਲੋੜ ਨਹੀਂ ਹੈਗੀ। ਸਪਰੇਆਂ ਕਿਹੜੀਆਂ ਕਰਨੀਆਂ ਨੇ ਤੁਸੀਂ? ਜਿਵੇਂ ਹੁਣ ਕਿਸਾਨ ਵੀਰੋ, ਪਹਿਲੀ ਸਪਰੇਅ ਕਰਨੀ ਹੈ ਜਾਂ ਤਾਂ ਡੁਪਲੀਕੇਟ ਕੋਰਾਜਨ ਆਉਂਦੀ ਹੈ, ਪ੍ਰੋਗਲੈਮ ਆਉਂਦੀ ਹੈ, ਠੀਕ ਹੈ। ਸਸਤੀ ਸਪਰੇਅ ਕਰਨੀ ਹੈ ਸੁੰਡੀ ਵਾਸਤੇ, ਪੱਤਾ ਲਪੇਟ ਵਾਸਤੇ, ਠੀਕ ਹੈ ਜੀ, ਜਾਂ ਗੋਬ ਵਾਸਤੇ। ਜਿਹੜੇ ਕਿਸਾਨ ਵੀਰ ਕਹਿੰਦੇ ਨੇ ਕਿ ਅਸੀਂ ਗੋਬ ਦੀ ਸੁੰਡੀ ਵਾਸਤੇ ਫੇਮ ਕਰ ਦਈਏ, ਨਾ, ਫੇਮ ਨਾ ਕਰੋ। ਫੇਮ ਨੂੰ ਛੱਡ ਕੇ ਤੁਸੀਂ ਕੋਈ ਵੀ ਕਰ ਦਿਓ, ਓਰੀਜਨਲ ਕੋਰਾਜਨ ਕਰ ਦਿਓ, ਡੁਪਲੀਕੇਟ ਕੋਰਾਜਨ ਕਰ ਦਿਓ, ਪ੍ਰੋਗਲੈਮ ਕਰ ਦਿਓ ਜਾਂ ਬਾਇਓਫੈਂਥਰੀਨ ਜਿਹੜੀਆਂ ਸਪਰੇਆਂ ਆਉਂਦੀਆਂ ਨੇ ਕੰਟੈਕਟ ਬੇਸ 'ਤੇ, ਉਹ ਤੁਸੀਂ ਕਰ ਸਕਦੇ ਹੋ ਕਿ ਪੱਤਾ ਲਪੇਟ ਜਿਹੜਾ ਕਿ ਸੁੰਡੀ ਹੈ ਉਹ ਖਤਮ ਹੋ ਜੇ। ਨੰਬਰ 2 'ਤੇ ਆਪਾਂ ਫੰਗੀਸਾਈਡ ਕਿਹੜਾ ਯੂਜ਼ ਕਰਨਾ ਹੈ? ਕਿਸਾਨ ਵੀਰੋ, ਇੱਥੇ ਬੜੇ ਕਿਸਾਨ ਕਿਉਂਕਿ ਥੋੜ੍ਹੇ ਤੇਜ਼ ਬਣਦੇ ਨੇ, ਉਹਨਾਂ ਨੇ ਗਲਤ ਕਮੈਂਟ ਕਰਨੇ ਹੁੰਦੇ ਨੇ, ਪਰ ਆਪਾਂ ਨੂੰ ਇਹਨਾਂ ਗੱਲਾਂ ਨਾਲ ਤੋਂ ਕਿਸੇ ਤੋਂ ਕੋਈ ਡਰ ਨਹੀਂ, ਕਿਉਂਕਿ ਆਪਾਂ ਚੰਗਾ ਕੰਮ ਕਰ ਰਹੇ ਹਾਂ, ਆਪਾਂ ਜਿਹੜੀ ਗੱਲ ਸਹੀ ਹੈ ਉਹੀ ਗੱਲ ਕਵਾਂ। ਪਹਿਲੀਆਂ ਦੋ ਜਿਹੜੀਆਂ ਸਪਰੇਆਂ ਨੇ ਫੰਗੀਸਾਈਡ ਦੀਆਂ, ਉਹ ਤੁਸੀਂ ਟੈਬੂਕੈਨਾਜ਼ੋਲ ਦੀਆਂ ਕਰੋ। ਟੈਬੂਕੈਨਾਜ਼ੋਲ ਇਕੱਲਾ ਹੀ ਇੱਕ ਐਸਾ ਫੰਗੀਸਾਈਡ ਹੈ ਜਿਹੜਾ ਕਿ ਦਾਣੇ ਦਾਗੀ ਹੋਣ ਨੂੰ ਬਹੁਤ ਹੱਦ ਤੱਕ ਮਦਦ ਕਰਦਾ, ਵੀ ਦਾਣੇ ਦਾਗੀ ਨਹੀਂ ਹੋਣ ਦਿੰਦਾ। ਤਾਂ 1886 'ਤੇ ਤਾਂ ਖਾਸ ਕਰ ਕਿਸਾਨ ਵੀਰੋ, ਜਿਨ੍ਹਾਂ ਨੇ 1886 ਲਾਈ ਹੈ, ਉਹ ਆਪਣੇ ਖੇਤ ਦੇ ਵਿੱਚ ਟੈਬੂਕੈਨਾਜ਼ੋਲ ਅਤੇ ਇੱਕ ਸੁੰਡੀ ਵਾਲੀ ਸਪਰੇਅ, ਇਹ ਦੋਨਾਂ ਨੂੰ ਪਹਿਲੀਆਂ ਦੋ, ਸੋਰੀ, ਪਹਿਲੀ ਸਪਰੇਅ ਜਿਹੜੀ ਹੈ ਤੁਸੀਂ ਇਹੀ ਕਰਨੀ ਹੈ, ਟੈਬੂਕੈਨਾਜ਼ੋਲ ਔਰ ਸੁੰਡੀ ਵਾਸਤੇ, ਠੀਕ ਹੈ। ਦੂਜੀ ਸਪਰੇਅ ਜਿਹੜੀ ਤੁਸੀਂ ਕਰਨੀ ਹੈ, ਉਹ ਅੱਗੇ ਜਾ ਕੇ ਆਪਾਂ ਉਸ 'ਤੇ ਇੱਕ ਅਲੱਗ ਵੀਡੀਓ ਬਣਾਵਾਂਗੇ। ਔਰ ਮੈਂ ਖਾਸ ਕਰ 1886 'ਤੇ ਇਸ ਕਰਕੇ ਇਹ ਵੀਡੀਓ ਬਣਾਈ ਹੈ ਕਿ ਕਿਸਾਨ ਵੀਰ ਝਾੜ ਕਿਵੇਂ ਲੈ ਸਕਦੇ ਨੇ, ਇਹਦੇ ਦਾਣੇ ਦਾਗੀ ਹੋਣ ਤੋਂ ਕਿਵੇਂ ਰੋਕ ਸਕਦੇ ਨੇ। ਉਹ ਸਿਰਫ ਤੁਹਾਡੀਆਂ ਇਹ ਜਿਹੜੀਆਂ ਪਹਿਲੀਆਂ ਦੋ ਸਪਰੇਆਂ ਨੇ, ਇਹਨਾਂ 'ਤੇ ਨਿਰਭਰ ਕਰਦਾ ਕਿ ਤੁਸੀਂ ਜੋਲ ਗਰੁੱਪ ਦੀਆਂ ਹੀ ਸਪਰੇਆਂ ਕਰਨੀਆਂ ਨੇ, ਤੁਸੀਂ ਬਿਨ ਗਰੁੱਪ ਦੀਆਂ ਨਹੀਂ ਕਰਨੀਆਂ। ਜਿਵੇਂ ਜੋਕਸੀਸਟਰੋ ਬਿਨ ਆਉਂਦਾ, ਬਿਨ ਗਰੁੱਪ ਦੀ ਕੋਈ ਵੀ ਸਪਰੇਅ ਨਹੀਂ ਕਰਨੀ, ਕਿਉਂਕਿ ਬਿਨ ਗਰੁੱਪ ਦੀ ਤੁਸੀਂ ਸਪਰੇਅ 1886 'ਤੇ ਕਰਦੇ ਹੋ ਤਾਂ ਤੁਹਾਡਾ ਜਿਹੜਾ ਝੋਨੇ ਦੇ ਦਾਣੇ ਦਾਗੀ ਬਣਨਗੇ ਹੀ ਬਣਨਗੇ। ਜੋਲ ਗਰੁੱਪ ਦੀ ਕੋਈ ਵੀ ਤੁਸੀਂ ਸਪਰੇਅ ਕਰੋਗੇ, ਤੁਹਾਡੇ ਖੇਤ ਦੇ ਵਿੱਚ ਦਾਣੇ ਦਾਗੀ ਨਹੀਂ ਬਣਨਗੇ। ਠੀਕ ਹੈ ਕਿਸਾਨ ਵੀਰੋ, ਵੀਡੀਓ ਲੰਬੀ ਹੋ ਗਈ ਹੈ, ਇਸ ਕਰਕੇ ਵੀਡੀਓ ਨੂੰ ਮੈਂ ਵਿਰਾਮ ਦਿੰਦਾ। ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।